ਹਾਂਜੀ, ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਆਪਾਂ ਆਪਣੇ ਇਸ YouTube channel ਤੇ ਵਿਦਿਆਰਥੀਆਂ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਕੱਲ੍ਹ ਹੋਏ ETT 5994 paper ਦੇ ਬਾਰੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਉਸ ਪੇਪਰ ਦੇ ਵਿੱਚ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪੰਜਾਬੀ ਏ ਦਾ ਜਿਹੜਾ ਕੁਆਲੀਫਾਈਂਗ ਨੇਚਰ ਦਾ ਪੇਪਰ ਕੱਲ੍ਹ ਹੋਇਆ, ਕਿੰਨੇ ਵਿਦਿਆਰਥੀ ਅਪੀਅਰ ਹੋਏ ਨੇ ਅਤੇ ਕਿੰਨੇ ਵਿਦਿਆਰਥੀ ਜਿਹੜੇ ਹੈਗੇ ਆ ਉਹਦੇ ਵਿੱਚ ਪਾਸ ਹੋ ਸਕਦੇ ਨੇ, ਜਾਂ ਪੇਪਰ ਕਿਸ ਤਰ੍ਹਾਂ ਦਾ ਆਇਆ ਸੀ ਅਤੇ ਅੱਗੇ ਹੋਰ ਕੀ ਸਿਨੈਰੀਓ ਹੋ ਸਕਦਾ, ਕਿ ਜੋ ਪਹਿਲਾਂ ਦੀ ਮੈਰਿਟ ਆ ਉਹ ਮੈਰਿਟ ਵਧੇਗੀ ਜਾਂ ਘਟੇਗੀ। ਇਹਨਾਂ ਸਾਰੀਆਂ ਗੱਲਾਂ ਬਾਰੇ ਆਪਾਂ ਅੱਜ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਬਿਲਕੁਲ ਤੱਥਾਂ ਦੇ ਆਧਾਰ 'ਤੇ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਮੁੱਖ ਤੌਰ 'ਤੇ ਇਸ ETT 5994 ਦੇ ਸੈਂਟਰ ਬਣਾਏ ਗਏ ਸਨ। ਤਾਂ ਤਕਰੀਬਨ 56 ਸੈਂਟਰ ਜਿਹੜੇ ETT 5994 ਦੇ ਚੰਡੀਗੜ੍ਹ ਦੇ ਵਿੱਚ ਬਣਾਏ ਗਏ ਸਨ, ਤਾਂ ਉਹਨਾਂ ਦੇ ਵਿੱਚ 19,000 ਬੱਚੇ ਨੇ ਪੇਪਰ ਭਰਿਆ ਹੋਇਆ ਸੀ, ਜਿਨ੍ਹਾਂ ਦੀਆਂ ਆਪਾਂ ਕਹਿ ਸਕਦੇ ਹਾਂ ਲਿਸਟਾਂ ਲੱਗੀਆਂ ਹੋਈਆਂ ਸੀ। ਪਰ ਤਕਰੀਬਨ 15,205 ਵਿਦਿਆਰਥੀ ਪੇਪਰ ਦੇਣ ਪਹੁੰਚੇ ਨੇ। ਤਾਂ 15,205 ਵਿਦਿਆਰਥੀਆਂ ਨੇ ETT 5994 ਦਾ ਜਿਹੜਾ ਕੁਆਲੀਫਾਈਂਗ ਪੇਪਰ ਏ ਆ ਉਹ ਦੁਬਾਰਾ ਤੋਂ ਦਿੱਤਾ ਅਤੇ ਤਕਰੀਬਨ 4,500 ਵਿਦਿਆਰਥੀ ਇਹ ਪੇਪਰ ਦੇਣ ਪਹੁੰਚੇ ਹੀ ਨਹੀਂ। ਤਾਂ ਹੁਣ ਜੇਕਰ ਗੱਲ ਕਰੀਏ ਕਿ ਇਸ ਪੇਪਰ ਨੂੰ ਕੁਆਲੀਫਾਈ ਕਿੰਨੇ ਪ੍ਰਤੀਸ਼ਤ ਵਿਦਿਆਰਥੀ ਕਰ ਸਕਦੇ ਨੇ, ਜਾਂ ਇਸ ਪੇਪਰ ਦੇ ਆਧਾਰ 'ਤੇ ਜਿਹੜੀ ਮੇਨ ਮੈਰਿਟ ਆ ਉਸ ਦੇ ਵਿੱਚ ਕੋਈ ਫਰਕ ਪਵੇਗਾ ਜਾਂ ਨਹੀਂ ਪਵੇਗਾ, ਸਕਰੂਟਨਿੰਗ ਦੇ ਵਿੱਚ ਕੀ ਚੇਂਜਸ ਹੋ ਸਕਦੇ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ 15,000 ਵਿਦਿਆਰਥੀਆਂ ਦੇ ਵਿੱਚੋਂ ਕਾਫੀ ਵਿਦਿਆਰਥੀਆਂ ਨਾਲ ਗਰੁੱਪ ਦੇ ਵਿੱਚ ਵੀ ਗੱਲ ਹੋਈ ਆ, ਮੈਜੋਰਟੀ ਆਫ ਸਟੂਡੈਂਟਸ ਨੇ ਇਹੀ ਕਿਹਾ ਕਿ ਸਾਡੇ 80 ਪਲੱਸ ਨੰਬਰ ਜਿਹੜੇ ਬਣ ਰਹੇ ਨੇ। ਹਾਲਾਂਕਿ 50% ਨੰਬਰ ਹੀ ਚਾਹੀਦੇ ਨੇ ਕੁਆਲੀਫਾਈਂਗ ਦੇ ਲਈ, ਤਾਂ ਇਹ ਕਿਹਾ ਜਾ ਸਕਦਾ ਵੀ ਆਲਮੋਸਟ 90 ਤੋਂ 95% ਵਿਦਿਆਰਥੀ ਜਿਹੜਾ ਇਹ ਕੁਆਲੀਫਾਈਂਗ ਨੇਚਰ ਏ ਦਾ ਪੇਪਰ ਆ ਇਹਨੂੰ ਕਲੀਅਰ ਕਰ ਜਾਣਗੇ। ਤਾਂ ਹੁਣ ਮੈਰਿਟ ਦੇ ਵਿੱਚ ਇਸ ਨਾਲ ਕੀ ਫਰਕ ਪਵੇਗਾ? ਉਹ ਇਹ ਚੀਜ਼ ਆ ਕਿ ਜੇਕਰ ਮੈਰਿਟ ਦੇ ਵਿੱਚ ਜਿਹੜੇ ਵਿਦਿਆਰਥੀ ਆ ਰਹੇ ਨੇ, ਜੇਕਰ ਤੁਸੀਂ ਮੰਨ ਕੇ ਚੱਲੋ ਕਿ 100 ਪਲੱਸ ਵਿਦਿਆਰਥੀ ਜਾਂ 150 ਪਲੱਸ ਵਿਦਿਆਰਥੀ 120 ਪਲੱਸ ਨੰਬਰਾਂ ਵਾਲੇ ਪਹਿਲਾਂ ਫੇਲ ਸੀ ਪੰਜਾਬੀ ਦੇ ਏ ਪੇਪਰ 'ਚੋਂ, ਤਾਂ ਉਹ ਹੁਣ ਦੁਬਾਰਾ ਤੋਂ ਇੰਨਾ ਸੌਖਾ ਪੇਪਰ ਹੋਣ ਦੇ ਬਾਵਜੂਦ ਇਹ ਪੇਪਰ ਪਾਸ ਕਰਨਗੇ ਅਤੇ ਉਹ ਬੱਚੇ ਹੁਣ ਦੁਬਾਰਾ ਤੋਂ ਮੈਰਿਟ ਦੇ ਵਿੱਚ ਆਉਣਗੇ। ਤਾਂ ਸੁਭਾਵਿਕ ਗੱਲ ਹੈ ਕਿ ਉਹਨਾਂ ਦੀ ਦੁਬਾਰਾ ਤੋਂ ਜਿਹੜੀ ਸਕਰੂਟਨੀ ਆ ਹੋਊਗੀ, ਤਾਂ ਉਹ ਵਿਦਿਆਰਥੀ ਕਿਤੇ ਨਾ ਕਿਤੇ ਮੈਰਿਟ ਦੇ ਵਿੱਚ ਇਫੈਕਟ ਪਾਉਣਗੇ। ਹਾਲਾਂਕਿ ਇਹ ਅੰਕੜੇ ਹਜੇ ਸਾਹਮਣੇ ਆਉਣੇ ਬਾਕੀ ਨੇ ਕਿ ਕਿੰਨੇ ਵਿਦਿਆਰਥੀ ਇਹ ਪੇਪਰ ਪਾਸ ਕਰਦੇ ਨੇ ਅਤੇ ਉਸ ਮੈਰਿਟ ਨੂੰ ਡਿਸਟਰਬ ਕਰਦੇ ਨੇ। ਤਾਂ ਇਸ ਨਾਲ ਕਿਤੇ ਨਾ ਕਿਤੇ ਜਿਹੜੇ ਵਿਦਿਆਰਥੀ ਬਾਰਡਰ ਲਾਈਨ 'ਤੇ ਸੀ ਤਾਂ ਉਹਨਾਂ ਨੂੰ ਜ਼ਰੂਰ ਇਸ ਦਾ ਨੁਕਸਾਨ ਹੋ ਸਕਦਾ ਹੈ। ਪਰ ਇਹ ਦੁਬਾਰਾ ਤੋਂ ਜਿਹੜਾ ਮੌਕਾ ਹਾਈ ਕੋਰਟ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ ਦਿੱਤਾ ਗਿਆ, ਇਹ ਉਹਨਾਂ ਵਿਦਿਆਰਥੀਆਂ ਲਈ ਵਰਦਾਨ ਸਾਬਤ ਹੋਇਆ ਤੇ ਉਹਨਾਂ ਦੀ ਨੌਕਰੀ ਲੱਗਣ ਦੇ ਵਿੱਚ ਵੀ ਇੱਕ ਅਹਿਮ ਰੋਲ ਪਲੇ ਕਰੇਗਾ। ਤਾਂ ਕਿਤੇ ਨਾ ਕਿਤੇ 100 ਤੋਂ ਪਲੱਸ ਵਿਦਿਆਰਥੀ ਦੁਬਾਰਾ ਜਿਹੜੇ ਇਹਦੇ ਵਿੱਚ ਐਡ ਹੋ ਸਕਦੇ ਨੇ, ਤਾਂ ਮੈਰਿਟ ਦੇ ਵਿੱਚ ਘਟਣ ਦੇ ਬਜਾਏ ਨੰਬਰ ਵਧਣ ਦੀ ਸੰਭਾਵਨਾ ਜ਼ਿਆਦਾ ਦਿਖਾਈ ਦੇ ਰਹੀ ਆ, ਕਿਉਂਕਿ ਪੇਪਰ ਸੌਖਾ ਆਇਆ ਸੀ ਤੇ ਵਿਦਿਆਰਥੀ ਵਿੱਚ ਐਡ ਹੋਣਗੇ ਤਾਂ ਸੁਭਾਵਿਕ ਗੱਲ ਆ ਕਿ ਮੈਰਿਟ ਅੱਗੇ ਅਪ ਹੋਵੇਗੀ। ਤਾਂ ਇਹ ਆਪਾਂ ਮੈਰਿਟ ਦੀ ਗੱਲ ਜਿਹੜੀ ਕਰ ਰਹੇ ਹਾਂ, ਇਹ ਓਪਨ ਕੈਟਾਗਰੀ ਭਾਵ ਜਨਰਲ ਕੈਟਾਗਰੀ ਦੀ ਕਰ ਰਹੇ ਹਾਂ, ਜਿਹਦੇ ਵਿੱਚ ਜ਼ਿਆਦਾਤਰ ਜਿਹੜੀਆਂ ਕੈਟਾਗਰੀਜ਼ ਨੇ ਉਹ ਆਪਣੇ ਆਪ ਚੰਗੇ ਨੰਬਰ ਲੈ ਕੇ ਇਨਵੋਲਵ ਹੋ ਜਾਂਦੀਆਂ ਨੇ। ਤਾਂ ਇਹ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ, ਕਿਉਂਕਿ ਕਾਫੀ ਵਿਦਿਆਰਥੀਆਂ ਦੇ ਗਰੁੱਪ 'ਚ ਮੈਸੇਜ ਆ ਰਹੇ ਸੀ ਕਿ ਹੁਣ ਇਹਦੇ ਵਿੱਚ ਕੀ ਹੋ ਸਕਦਾ, ਨਵੇਂ ਵਿਦਿਆਰਥੀ ਐਡ ਹੋਣਗੇ, ਕਿਉਂਕਿ ਪੇਪਰ ਜ਼ਿਆਦਾ ਸੌਖਾ ਆ ਗਿਆ ਤੇ ਵਿਦਿਆਰਥੀ ਜ਼ਿਆਦਾ ਐਡ ਹੋ ਜਾਣਗੇ। ਤਾਂ ਇੰਨੇ ਜ਼ਿਆਦਾ ਵਿਦਿਆਰਥੀ ਨਹੀਂ ਐਡ ਹੋਣਗੇ, ਤਕਰੀਬਨ 100 ਤੋਂ 150 ਹੀ ਗਿਣਤੀ ਹੈ ਜਿਹੜੀ ਵਿਦਿਆਰਥੀ 120 25 ਨੰਬਰ ਦੇ ਵਿੱਚ ਆਉਂਦੇ ਆ, ਤਾਂ ਉਹ ਵਿਦਿਆਰਥੀ ਐਡ ਹੋਣਗੇ। ਜੇਕਰ ਮੈਰਿਟ ਆਪਾਂ ਲਾ ਕੇ ਚੱਲੀਏ 126, 124, ਇੱਥੇ ਜੇ ਮੈਰਿਟ ਜਾਣ ਦੀ ਸੰਭਾਵਨਾ ਹੈਗੀ ਆ ਕਿ ਜਿਹੜੀ ਓਪਨ ਕੈਟਾਗਰੀ ਦੀ ਮੈਰਿਟ ਹੋਵੇਗੀ। ਤਾਂ ਉਸੇ ਬਾਬਤ ਆਪਾਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ। ਉਮੀਦ ਆ ਵੀਡੀਓ ਤੁਹਾਡੇ ਲਈ ਹੈਲਪਫੁਲ ਹੋਵੇਗੀ। ਬਾਕੀ ਸਟ੍ਰੈਸ ਲੈਣ ਦੀ ਲੋੜ ਨਹੀਂ, ਜੋ ਵੀ ਹੋਊਗਾ ਚੰਗਾ ਹੀ ਹੋਊਗਾ, ਕਿਉਂਕਿ ਇਹ ਭਰਤੀ ਪਹਿਲਾਂ ਹੀ ਬਹੁਤ ਸਾਰੇ ਹਾਲਾਤਾਂ 'ਚੋਂ ਲੰਘ ਕੇ ਆਈ ਆ ਤੇ ਕਰਮਾਂ ਸਾਰੇ ਖੇਤੀ ਹੁੰਦੀ ਆ, ਸਿਆਣੇ ਕਹਿੰਦੇ ਆ। ਤਾਂ ਇਹ ਜਿਹੜਾ ਨੌਕਰੀ ਜੇਕਰ ਤੁਹਾਡੇ ਕਰਮਾਂ 'ਚ ਹੋਵੇਗੀ ਤਾਂ ਜ਼ਰੂਰ ਮਿਲੇਗੀ। ਬਾਕੀ ਆਪਣੀ ਮਿਹਨਤ ਜਿਹੜੀ ਤੁਸੀਂ ਕਰਦੇ ਰਹੋ। ਅੱਗੇ ਹੋਰ ਵੀ ਪੋਸਟਾਂ ਜਿਹੜੀਆਂ ETT ਨਾਲ ਸੰਬੰਧਿਤ ਆਉਣ ਦੀ ਸੰਭਾਵਨਾ ਹੈਗੀ ਆ। ਸੋਰਸਸ ਤੋਂ ਪਤਾ ਕੀਤਾ ਕਿ ਹੋ ਸਕਦਾ ਕਿ ਅਗਲੇ ਸਾਲ ਆਪਾਂ ਨੂੰ ਮਾਰਚ ਦੇ ਵਿੱਚ ਜਾਂ ਅਪ੍ਰੈਲ ਦੇ ਵਿੱਚ ਇਹਦਾ ਨੋਟੀਫਿਕੇਸ਼ਨ ਦੇਖਣ ਨੂੰ ਮਿਲੇ ਕਿ ਜੋ ETT ਦੀਆਂ ਹੋਰ ਤਕਰੀਬਨ 2500 ਤੋਂ 3000 ਪੋਸਟਾਂ ਆਉਣ ਦੀ ਸੰਭਾਵਨਾ ਹੈਗੀ ਆ। ਅਫੀਸ਼ੀਅਲ ਆਨਸਰ ਕੀ ਜਿਹੜੀ 5994 ਦੀ ਕੁਆਲੀਫਾਈਂਗ ਪੇਪਰ ਦੀ, ਉਹ ਅੱਜ ਸ਼ਾਮ ਤੱਕ ਆਉਣ ਦੀ 110% ਸੰਭਾਵਨਾ ਹੈਗੀ ਆ। ਤੇ ਬਾਕੀ ਆਪਣੇ ਚੈਨਲ ਤੇ ਵੀ ਆਪਾਂ ਸਾਹਿਤ ਦੇ ਭਾਗ ਦੀ ਜਿਹੜੀ ਆਨਸਰ ਕੀ ਅਪਲੋਡ ਕੀਤੀ ਆ, ਤੁਸੀਂ ਦੇਖ ਸਕਦੇ ਹੋ ਆਪਣੇ ਨੰਬਰ ਤੇ। ਵੀਡੀਓ ਸਭ ਨਾਲ ਸਾਂਝੀ ਕਰ ਦਿਓ। ਧੰਨਵਾਦ।